ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਪੰਜ ਲੜਾਕੂ ਜਹਾਜ਼ ਡੇਗੇ, ਆਈਏਐਫ ਦੇ ਖੁਲਾਸੇ ਅਤੇ ਇਸ ਦੇ ਨਾਲ ਬੁਖਲਾਇਆ ਪਾਕਿਸਤਾਨ ਫਿਰ ਝੂਠ ਬੋਲਿਆ ਬੋਲਿਆ। ਇਸ ਦੇ ਨਾਲ ਹੀ ਖਬਰ ਆ ਰਹੀ ਹੈ, ਭਾਰਤ ਹਵਾਈ ਸੈਨਾ ਦੇ ਮੁੱਖ ਏਅਰ ਚੀਫ ਮਾਰਸ਼ਲ ਅਮਰਪ੍ਰੀਤ ਸਿੰਘ ਨੇ ਸ਼ਨੀਚਰਵਾਰ ਨੂੰ ਇੱਕ ਵੱਡਾ ਖੁਲਾਸਾ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਕਿ ਕਿ ਮਈ ਵਿੱਚ ਆਪਰੇਸ਼ਨ ਸਿੱਧੂ ਸਿੰਦੂਰ ਦੌਰਾਨ ਭਾਰਤ ਰੱਖਿਆ ਪ੍ਰਣਾਲੀ ਦੇ ਪੰਜ ਪਾਕਿਸਤਾਨੀ ਲੜਾਕੂ ਜਹਾਜ਼ ਅਤੇ ਇੱਕ ਨਾਗਰਿਕ ਨਿਗਰਾਨੀ ਜਹਾਜ਼ ਨੂੰ ਢੇਰੀ ਦਿੱਤਾ। ਇਸ ਦੇ ਨੂੰ ਜਿਵੇਂ ਹੀ ਆਪਰੇਸ਼ਨ ਸਿੰਦੂਰ ਦੀ ਅਸਫ ਸਫਲਤਾ ਦੀ ਸੱਚਾਈ ਸਾਹਮਣੇ ਆਈ ਤਾਂ ਗੁਆਂਢੀ ਦੇਸ਼ ਪਾਕਿਸਤਾਨ ਗੁੱਸੇ ਵਿੱਚ ਆ ਗਿਆ ਅਤੇ ਇੱਕ ਵਾਰ ਫਿਰ ਝੂਠ ਝੂਠ ਦਾ ਡੱਬਾ ਖੋਲ੍ਹ ਲਿਆ ਹੈ। ਇਸ ਦੇ ਨਾਲ ਪਾਕਿਸਤਾਨ ਨੇ ਰੱਖਿਆ ਮੰਤਰੀ ਖਵਾਜਾ ਆਸਿਫ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਭਾਰਤ ਨੇ ਪਾਕਿਸਤਾਨ ਦੇ ਕਿਸੇ ਵੀ ਫੌਜੀ ਜਹਾਜ਼ ਨਹੀਂ ਡੇਗਿਆ, ਪਾਕਿਸਤਾਨ ਨੇ ਭਾਰੀ ਨੁਕਸਾਨ ਹੋਇਆ ਹੈ। ਭਾਰਤ ਹਵਾਈ ਸੈਨਾ ਦੇ ਮੁਖੀ ਨੇ ਸਬੂਤਾਂ ਸਮੇਤ ਸੱਚਾਈ ਸਭ ਦੇ ਸਾਹਮਣੇ ਰੱਖੀ ਹੈ ਅਤੇ ਦੁਨੀਆ ਦੇ ਇਹ ਸਭ ਇਹ ਵੀ ਪਤਾ ਲੱਗਾ ਹੈ ਕਿ ਇਹ ਭਾਰਤ ਦੇ ਆਪਰੇਸ਼ਨ ਸਿੰਦੂਰ ਦੌਰਾਨ ਪਾਕਿਸਤਾਨ ਨੂੰ ਭਾਰੀ ਨੁਕਸਾਨ ਝੱਲਣਾ ਪਿਆ। ਖਵਾਜਾ ਹਾਫਿਜ਼ ਦੇ ਬੇ ਬੇਤੁਕਾ ਦਾਅਵਾ ਅਤੇ ਇਸ ਦੌਰਾਨ ਪਾਕਿਸਤਾਨ ਮੰਤਰੀ ਨੇ ਕਿਹਾ ਕਿ ਦੋਵਾਂ ਦੇਸ਼ਾਂ ਨੂੰ ਸੰਤੁਲਤ ਜਾਂਚ ਲਈ ਆਪਣੇ ਜਹਾਜ਼ ਦੀ ਸੂਚੀ ਜਨਤਕ ਕਰਨੀ ਚਾਹੀਦੀ ਹੈ ਤਾਂ ਜੋ ਸੱਚਾਈ ਸਾਹਮਣੇ ਆ ਸਕੇ। ਨਾਲ ਹੀ ਆਸ ਆਫੀਸ ਆਸਿਫ ਦੇ ਦਾਅਵੇ ਕੀਤੇ ਕਿ ਭਾਰਤ ਦੇ ਕੰਟਰੋਲ ਰੇਖਾ ਤੇ ਜ਼ਿਆਦਾ ਨੁਕਸਾਨ ਹੋਇਆ ਅਤੇ ਪਾਕਿਸਤਾਨ ਦੇ ਹਰ ਹਮਲੇ ਦਾ ਤੇਜ਼ੀ ਤੇ ਸਹੀ ਜਵਾਬ ਦੇਵੇਗਾ। ਧੰਨਵਾਦ।